ਬਿਲਕੁਲ ਚਾਰ ਜਾਨਵਰ ਸੇਲ ਵਾਲੇ ਨੇ ਤੇ ਇੱਕ ਘੋੜੀ ਦਾ ਇਹੋ ਜਿਹੀ ਆ ਵੀ ਜੇ ਤੁਸੀਂ ਬੱਚਿਆਂ ਤੇ ਲਾ ਲਈ ਨਾ ਤਾਂ ਬੱਚੇ ਇਹੋ ਜਿਹੇ ਆਉਣਗੇ ਵੀ ਤੁਸੀਂ ਯਾਦ ਹੀ ਰੱਖੋਗੇ। ਬਾਈ ਜਸਵਿੰਦਰ, ਬਹੁਤ ਬਹੁਤ ਸਵਾਗਤ ਆ ਬਾਈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਤੇ ਤੁਹਾਡਾ ਵੀ ਬਾਈ ਜਸਵਿੰਦਰ, ਦੋਨੇ ਭਰਾ ਜਸਵਿੰਦਰ ਹੀ ਬਾਈਆਂ ਦੇ ਨਾਂ ਦੋਨਾਂ ਦੇ। ਤੇ ਬਾਈਆਂ ਕੋਲੇ ਦੋਸਤੋ ਪਹਿਲੀ ਆਹ ਘੋੜੀ ਖੜੀ ਆ। ਜਸਵਿੰਦਰ ਬਾਈ, ਕੀ ਡਿਟੇਲ ਆ ਬਾਈ ਘੋੜੀ ਦੀ? ਕੀ ਲੈਣ ਦਾ ਪਤਾ ਕਨਫਰਮ ਆ ਕਿਹੜੀ ਦੀ?
ਨਹੀਂ ਜੀ, ਲੈਣ ਦਾ ਕੋਈ ਉਹ ਨਹੀਂ ਪਤਾ ਨਹੀਂ।
ਹੂੰ, ਲੈਣ ਅਨਨੋਨ ਆ ਬਾਈ, ਪਰ ਘੋੜੀ ਪੇਟਲ ਬਹੁਤ ਆ ਬਾਈ ਹਨਾ।
ਪੇਟਲ ਬਹੁਤ ਵੱਡੀ ਹੈ ਜੀ, ਬੱਚਾ ਬਹੁਤ ਸਰੇ ਦਿੰਦੀ ਹੈ ਜੀ।
ਹੂੰ ਬਾਈ, ਕਿੰਨੇ ਮਹੀਨੇ ਦੀ ਗੱਭਣ? ਮੈਨੂੰ ਤਾਂ ਐ ਲੱਗ ਜਮਾ ਸੂਣ ਦੇ ਨੇੜੇ ਹੀ ਹੋਈ ਖੜੀ ਆ ਬਾਈ ਹਨਾ।
ਅੱਠ ਮਹੀਨਿਆਂ ਦੀ ਹੈ ਜੀ। ਹਾਂਜੀ, ਅੱਠ ਮਹੀਨਿਆਂ ਦੇ ਗੱਭਣ ਹੈ ਜੀ।
ਠੀਕ ਆ ਬਾਈ, ਅੱਠ ਮਹੀਨਿਆਂ ਦੀ ਆ ਹਲੇ, ਅੱਠ ਮਹੀਨੇ ਦੀ ਗੱਭਣ ਆ ਦੋਸਤੋ ਘੋੜੀ।
ਹਾਂਜੀ।
ਤੇ ਦੇਖੋ ਤੁਸੀਂ ਘੋੜੀ ਕਿੱਥੇ ਗਈ ਖੜੀ ਆ ਹਨਾ। ਐ ਮਤਲਬ ਪੂਰੀ ਪੇਟਲ ਤੇ ਲੈਂਥ ਲੂੰਥ ਘੋੜੀ ਦੀ ਪੂਰੀ ਚੰਗੀ ਆ ਬਾਈ। ਪਹਿਲਾਂ ਕਿੰਨੇ ਸੂਏ ਸੂਪੀ ਬਾਈ ਇਹ ਘੋੜੀ?
ਆ ਜੀ ਦੋ ਸੂਏ ਸੂਈ ਹੈ ਜੀ।
ਪਹਿਲਾਂ ਦੋ ਸੂਏ ਸੂਪੀ ਇਹ ਤੋਂ ਪਹਿਲਾਂ।
ਹਾਂਜੀ ਹਾਂਜੀ, ਦੋਨੇ ਦੋਨੇ ਬੱਚੀਆਂ ਸੂਈਆਂ ਜੀ।
ਬੱਚੇ ਬਾਈ ਕਿਵੇਂ ਦਿੱਤੇ? ਦੋਨੇ ਬੱਚੀਆਂ ਹੀ ਆਈਆਂ ਬਾਈ।
ਹਾਂਜੀ ਹਾਂਜੀ
ਤੇ ਨੁਕਰੀਆਂ ਸੀ ਬਾਈ? ਠੀਕ ਆ ਬਾਈ। ਘੋੜੀ ਚੰਬੀ ਆ, ਪਰ ਬੱਚੀਆਂ ਦੋਸਤੋ ਦੋ ਦਿੱਤੀਆਂ ਤੋਂ ਪਹਿਲਾਂ ਤੇ ਦੋਨੇ ਨੁਕਰੀਆਂ ਬੱਚੀਆਂ ਦਿੱਤੀਆਂ ਹੈ।
ਹਾਂਜੀ
ਇਹ ਵੀ ਬਾਈ ਖਾਸੀਅਤ ਆ, ਘੋੜੀ ਨੇ ਜ਼ਿਆਦਾ ਬੱਚੀਆਂ ਦਿੱਤੀਆਂ ਨੇ।
ਹਾਂ- ਹਾਂਜੀ।
ਹੂੰ, ਤੇ ਹੁਣ ਬਾਈ ਬਸ ਸੁਣਦੇ ਨੇੜੇ ਘੋੜੇ ਤੋਂ ਕਿਹੜੇ ਤੋਂ ਗੱਭਣਾ ਬਾਈ?
ਕਾਲਿਆਂ ਵਾਲੀ ਵਾਲਾ, ਕਾਲਿਆਂ ਵਾਲੀ ਆ ਘੋੜਾ ਜੀ, ਉਹ ਤੋਂ ਗੱਭਣ ਜੀ।
ਹਾਂਜੀ ਬਾਈ, ਠੀਕ ਆ ਬਾਈ। ਕਾਲਿਆਂ ਵਾਲੀ ਨੁਕਰਾ ਘੋੜਾ ਬਾਈ।
ਹਾਂਜੀ, ਨੋਕਰਾ ਜੀ।
ਕਿੰਨੀ ਹਾਈਟ ਹੁਈਟ ਕਿੰਨੀ ਕਾ ਬਾਈ ਘੋੜੇ ਦੀ?
ਪੈਂਹਠ ਛਿਆਹਠ ਇੰਚ ਹੈ ਜੀ, ਉਹਦੇ ਬਸ਼ੇਰੀਆਂ ਹੀ ਆਉਂਦੀਆਂ ਨਾ ਉਹਦਾ ਸ- ਸਿਮਰਾ। ਹਾਂ, ਸਿਮਰ ਅਰਜਨ ਰੌਲੀ ਵਾਲੇ ਦਾ ਬੱਚ-
ਸਿਮਰੇ ਵਾਲੇ ਅਰਜਨ ਰੌਲੀ ਵਾਲੇ ਦਾ ਬੱਚਾ ਵਾ।
ਅਰਜਨ ਰੌਲੀ ਵਾਲੇ ਦਾ ਬੱਚਾ।
ਬੱਚਾ ਉਹਦੇ ਬਸ਼ੇਰੀਆਂ ਹੀ ਆਉਂਦੀਆਂ ਉਹਦੀਆਂ ਬਾਈ, ਬਸ਼ੇਰਾ ਬਹੁਤ ਜ਼ਿਆਦਾ ਘੱਟ ਆਉਂਦਾ ਜੀ।
ਬਾਕੀ ਦੋਸਤੋ ਕਈ ਵਾਰੀ ਆਏ ਹਾਂ, ਹੂੰ, ਜੇ ਡਿਟੇਲ ਕਈ ਵਾਰੀ ਦੋਸਤੋ ਕੋਈ ਮਿਸ ਵੀ ਹੋ ਗਈ ਨਾ, ਉਹ ਤੁਸੀਂ ਤੋਂ ਬਾਈ ਨੂੰ ਘੰਟੀ ਕਰ ਲਿਓ, ਤੁਹਾਨੂੰ ਬਾਅਦ ਚੋਂ ਬਾਈ ਪਤਾ ਕਰਕੇ ਦੇ ਦੂ। ਬਾਈ ਕੋਲ ਰਿਕਾਰਡ ਸਾਰੇ ਪਏ ਨੇ ਹਨਾ। ਤੇ ਇਹ ਬਾਈ ਹਾਈਟ ਕਿੰਨੀ ਹੈ ਕੁੜੀ ਦੀ ਇਹਦੀ?
ਸੱਠ ਕੁ ਇੰਚ ਹੈ ਜੀ।
ਸੱਠ ਕੁ ਇੰਚ ਘੋੜੀ ਦੀ ਹਾਈਟ ਆ।
ਹਾਂਜੀ ਹਾਂਜੀ, ਸੋ ਠੰਡੀ ਹੈ ਦੋਨੇ, ਬਸ ਚੱਲਾਂ ਦੋਨੇ।
ਸਵਾਰੀ ਸਵੂਰੀ ਵੀ ਬਾਈ ਵਧੀਆ ਕਰਾਉਂਦੀ ਆ। ਹੂੰ, ਵਾਲ ਭੌਰੀਆਂ ਦੀ ਓਕੇ ਬਾਈ ਜਮਾ?
ਹਾਂਜੀ ਹਾਂਜੀ, ਬਾਲ ਪੌਰੇ ਓਕੇ, ਕੋਈ ਉਹ ਨਹੀਂ।
ਠੀਕ ਹੈ। ਤੇ ਕਿੰਨੇ ਕੀ ਮੁੱਲ ਕਰੋਗੇ ਬਾਈ ਇਹਦਾ?
ਸਾਢੇ ਤਿੰਨ ਲੱਖ ਦੀ ਦੇ ਦਿਆਂਗੇ ਜੀ।
ਠੀਕ ਹੈ ਬਾਈ, ਸਾਢੇ ਤਿੰਨ ਲੱਖ ਦੀ ਦੇ ਦੋਗੇ। ਤੇ ਦੋਸਤੋ ਉਹੀ ਗੱਲ, ਇੱਕ ਨਾਲ ਇੱਕ ਫ੍ਰੀ ਵਾਲਾ ਕੰਮ ਆ। ਤੁਸੀਂ ਸਾਹਮਣੇ ਆ ਸਿਰਫ ਦੋ ਮਹੀਨੇ ਢਾਈ ਮਹੀਨੇ ਜਾ ਕੇ ਘਰੇ, ਦੋਹਾਂ ਢਾਈ ਮਹੀਨਿਆਂ 'ਚ ਤੁਹਾਡੇ ਇੱਕ ਬੱਚਾ ਘਰੇ ਆ ਜਾਊਗਾ ਜਾਂ ਘੋੜੀ ਲੈਣ ਦਾ ਤੁਹਾਡਾ ਮਨ ਆ ਹਨਾ। ਤੇ ਬਾਈ ਜਸਵਿੰਦਰ ਦਾ ਆਪਾਂ ਨੰਬਰ ਦੇ ਦਿੰਦੇ ਆ। ਤੇ ਹੁਣ ਬਾਈ ਇੱਧਰ ਆਹ ਬੱਚੀ ਖੜੀ ਆ ਇੱਕ।
ਹਾਂਜੀ,
ਹਾਂ, ਇਹ ਬੱਚੀ ਬਾਈ ਕਿਹੜੇ ਘੋੜੇ ਦੀ ਆ?
ਕਿਤਾਬ ਦੀ ਹੈ ਜੀ, ਰਾਮੇ ਵਾਲੇ ਜੀ।
ਠੀਕ ਆ, ਰਾਮੇ ਵਾਲੇ ਬਤਾਬ ਘੋੜੇ ਦੀ ਆ ਬਾਈ, ਜਿਹੜਾ ਧਾਲੀਵਾਲ ਕੋਲੇ ਸੀਗਾ
ਤਾਲੀ ਵਾਲੇ ਕੋਲ ਸੀਗੇ।
ਹਾਂ, ਢਾਲੀ
ਹਾਂ,
ਆ।
ਵਾਲਾ।
ਪਿਛਲੇ ਪਿੱਛੇ ਜੇ ਘੋੜਾ ਗੁਜ਼ਰ ਗਿਆ ਦੋਸਤੋ।
ਹਾਂਜੀ
ਤੇ ਘੋੜੇ ਦੀ ਉਹਦੀ ਬਾਈ ਹਾਈਟ ਹੂਈਟ ਚੰਗੀ ਸੀ, ਸੱਤਰ ਸੱਤਰ ਦੇ ਨੇੜੇ ਹਾਈਟ ਸੀ।
ਹਾਂਜੀ, ਸੱਤਰ। ਹਾਂਜੀ
ਬੱਚੇ ਜਿਹੜੇ ਥੋੜੇ ਆਏ ਉਹਦੇ ਆਏ ਚੰਗੇ ਆ ਜੀ।
ਹੂੰ, ਪਰ ਜਿੰਨੇ ਵੀ ਬੱਚੇ ਆਏ ਨਾ ਦੋਸਤੋ, ਬੱਚੇ ਤਾਂ ਐਂ ਤੋੜਨ ਵਾਲੇ ਆਏ, ਬਹੁਤ ਚੰਗੇ ਬੱਚੇ ਆਏ ਨੇ ਬਾਈ।
ਹਾਂਜੀ,
ਕੰਨ ਕੁੰਨ ਤੁਸੀਂ ਇਹ ਬੱਚੀ ਦਾ ਦੇਖੋ ਦੋਸਤੋ, ਕੁੰਡੀ ਵਾਲਾ ਕੰਨ ਹੈ ਤੇ ਬਾਕੀ ਸਾਫ ਆ ਬਾਈ ਬੱਚੀ ਹਨਾ।
ਤਾਂ
ਭਾਗ ਦੇਖੋ ਦੋਸਤੋ ਕਿੱਡਾ ਉੱਤੇ ਆ ਕੁੜੀ ਬਛੇਰੀ ਦਾ।
ਬਹੁਤ ਤਾਂ ਕਹਿਣਾ ਬਾਕੀ ਕੱਦ ਕਾਠ ਲੈਂਥ ਸਾਰੇ ਪੱਖੇ ਉਹ ਹੈ ਜੀ।
ਹੂੰ ਹੂੰ ਲੈਂਥ ਬਹੁਤ ਆ ਬਾਈ, ਹੱਡਾਂ ਪੈਰਾਂ ਕੰਨੋਂ ਵੀ ਮਜ਼ਬੂਤ ਲੱਗਦੀ ਆ ਬਾਈ, ਬਛੇਰੇ ਵਰਗੀ ਲੱਗਦੀ।
ਤਾਂ ਤਾਂ ਕਹਿਣਾ ਬਾਰਾਂ ਮਹੀਨਿਆਂ ਦੀ ਹੈ ਜੀ ਹਜੇ।
ਹੂੰ, ਬਾਰਾਂ ਮਹੀਨੇ ਦੀ ਆ ਬਾਈ ਹਲੇ।
ਹਾਂਜੀ,
ਠੀਕ ਆ, ਬਾਰਾਂ ਮਹੀਨਿਆਂ ਦੀ ਆ ਹਲੇ, ਹਲੇ ਉਮਰ ਵੀ ਕੁਛ ਨਹੀਂ ਫਿਰ ਦੋਸਤੋ।
ਤਾਂ ਕਹਿਣਾ ਤਾਂ ਤਾਂ ਕਹਿਣਾ ਬਾਰਾਂ ਮਹੀਨਿਆਂ ਦੀ ਹੈ ਜੀ ਹਜੇ।
ਹੂੰ ਹੂੰ ਹਲੇ ਉਮਰ ਵੀ ਕੁਛ ਨਹੀਂ ਤੇ ਬਾਕੀ ਬਾਈ ਚੀਜ਼ ਬਣਨਾ ਇਹਨੇ ਵੀ ਕੋਈ ਇੱਕ ਹਨਾ।
ਤਾਂ ਤਾਂ ਕਹਿਣਾ ਇਹਨੇ ਜਾਣਾ ਸੱਤਰ ਤੋਂ ਬਾਹਰ ਜੀ।
ਹੂੰ ਹੂੰ, ਸੱਤਰ ਤੋਂ ਬਾਹਰ ਜਾਊਗੀ ਬਾਈ। ਬਾਕੀ ਦੱਸੀ ਜਾਂਦੀ ਆ ਬਾਈ ਬਸ਼ੇਰੀ ਹਨਾ।
ਤਾਂ ਲੱਗਣਾ ਜੀ।
ਤੇ ਕੰਨ ਕੁੰਨ ਦੇਖੋ ਦੋਸਤੋ, ਕਿੱਡਾ ਸੋਹਣਾ ਲੱਗਿਆ ਬੱਚੀ ਦੇ, ਐ ਕੁੰਡੀ ਵਾਲਾ ਕੰਨ। ਬਾਕੀ ਬਾਈ ਭੌਰੀਆਂ ਭੂਰੀਆਂ ਦੀ ਤਾਂ ਸਿਰੇ ਹੀ ਹੋਊਗੀ, ਕਿਉਂ ਜਦੋਂ ਭਾਗ ਏਡਾ ਉੱਚਾ ਬਾਈ ਹਨਾ।
ਹਾਂ, ਕੋਈ ਉਹੀ ਨਹੀਂ ਗਾ ਜੀ।
ਹੂੰ, ਤੇ ਇਹਦਾ ਮੁੱਲ ਭਾ ਫਿਰ ਬਾਈ ਕੀ ਕਰਾਂਗੇ ਜਸਵਿੰਦਰ ਬਾਈ?
ਇਹਦਾ ਸੱਤ ਲੱਖ ਜੀ।
ਸੱਤ ਲੱਖ ਰੁਪਇਆ ਮੁੱਲ ਕਰਦੇ ਆ।
ਹਾਂਜੀ, ਮਾਨ ਮਾਨਤਾ।
ਇਹਦੀ ਮਾਂ ਦੀ ਕੋਈ ਡਿਟੇਲ ਪਤਾ ਆਪਾਂ ਨੂੰ?
ਹਾਂਜੀ, ਮਾਨਤਾ ਨਹੀਂ ਕਰਾਂਗੇ, ਮਾੜਾ ਮੋਟਾ ਸੁਣੋ ਜੀ, ਐ ਤੁਹਾਡਾ ਇੱਜ਼ਤ ਕਰਾਂਗੇ ਜੀ।
ਹਾਂਜੀ, ਨਹੀਂ ਨਹੀਂ ਕੋਈ ਗੱਲ ਨਹੀਂ ਵੱਡੇ ਬਾਈ, ਧੰਨਵਾਦ ਤੁਹਾਡਾ ਬਹੁਤ ਬਹੁਤ ਹਨਾ, ਜੇ ਕੋਈ ਆਪਣੇ ਵੀਡੀਓ ਦੇਖ ਕੇ ਆਊਗਾ ਤਾਂ ਬਈ ਉਹਦਾ ਮਨ।
ਹਾਂਜੀ, ਇਹ ਇਹਦੀ ਮਾਂ ਨਹੀਂ, ਇਹਦੀ ਮਾਂ ਵੀ ਆਪਣੇ ਕੋਲੇ ਸੀਗੀ ਜੀ, ਉਹ ਦੇਤੀ ਜੀ।
ਅੱਛਾ ਬਾਈ,
ਆਹ ਸਾਰਾ ਮਹੀਨਾ ਡੇਢ ਮਹੀਨਾ ਹੋ ਗਿਆ, ਉਹ ਲੈ ਗਏ ਸੀਗੇ। ਉਹ ਵੀ ਮਾਰਵਾੜੀ 'ਚ ਸੀਗੀ, ਚੰਬੀ ਸੀਗੀ ਜੀ।
ਠੀਕ ਆ। ਹਾਂਜੀ ਬਾਈ, ਠੀਕ ਆ।
ਹਾਂਜੀ, ਚੰਬੀ ਸੀਗੀ, ਚੰਬੀ ਸੀਗੀ ਜੀ।
ਚੰਬੀ ਸੀ ਇਹਦੀ ਮਾਂ, ਚੰਬੀ ਸੀ ਬਾਈ। ਹੂੰ, ਠੀਕ ਆ ਬਾਈ, ਮਾਂ ਚੰਬੀ ਸੀ।
ਹਾਂ, ਦੋ ਤਿੰਨ ਸੂਏ ਸੂਈ ਹੈ ਜੀ, ਤੇ ਦੋ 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 ਨੌਕਰੀਆਂ ਬੱਚੀਆਂ ਪਹਿਲਾਂ ਸੀਗੀਆਂ, ਤੀਜੀ ਦੂਜੀ ਆ ਗਈ, ਤੀਜੇ ਸੂਣ ਵਾਲੀ ਸੀਗੀ, ਦੇਤੀ ਸੀ।
ਤੇ ਆਪਦੇ ਬਾਈ ਦੋਸਤੋ। ਹੂੰ, ਹਾਂਜੀ ਬਾਈ, ਹਾਂਜੀ ਬਾਈ। ਹੂੰ, ਸਪੋਰਟ ਵਗੈਰਾ ਤਾਂ ਕੋਈ ਕਿਤੇ ਕਿਤੇ ਮਾੜਾ ਮੋਟਾ ਹਲਕਾ ਫੁਲਕਾ ਹਨਾ।
ਮਾਟਾ ਹਾਂ, ਮਾੜਾ ਮੋਟਾ ਕੰਨ ਚ ਆ ਜੀ, ਛਿੱਟਾ ਕਿਤੇ ਹੈਗਾ ਜੀ, ਕੋਈ ਆਏ ਨਹੀਂ ਗਾ ਵਾਢੇ ਨਾ ਹੋਣ ਜੀ।
ਹਾਂਜੀ ਬਾਈ। ਹੂੰ ਹੂੰ, ਉਹ ਸਪੋਰਟ ਕਿਤੇ ਮਾੜਾ ਮੋਟਾ ਦੋਸਤੋ। ਬਾਕੀ ਬਾਈ ਹੁਣੇ ਨਵਾ ਕੇ ਹਟਿਆ ਹਲੇ ਹਨਾ, ਤੇ ਜੇ ਕਿਤੇ ਹੋਇਆ ਵੀ ਤਾਂ ਤੁਹਾਨੂੰ ਦਿਖਾਈ ਪੈ ਜਾਊਗਾ, ਕਿਉਂ ਹਲੇ ਗਿੱਲੀ ਪਈ ਆ ਬਸ਼ੇਰੀ ਦੋਸਤੋ।
ਹਾਂਜੀ
ਤੇ ਮਤਲਬ ਜੇ ਕੋਈ ਹੁੰਦੀ ਉਹ ਜੀ ਜ਼ਿਆਦਾ ਨਵਾਏ ਤੋਂ ਤਾਂ ਉਹਦੀ ਪਤਾ ਲੱਗ ਜਾਂਦਾ ਵੀ ਇੱਥੇ ਸਪੋਰਟ ਆ, ਤੇ ਮਾੜਾ ਮੋਟਾ ਕੰਨਾਂ 'ਚ ਦੀਂਦਾ ਕਿਤੇ ਕਿਤੇ ਦਾਣਾ।
ਹਾਂਜੀ, ਕੰਨਾਂ 'ਚ ਹੈਗੇ ਜੀ।
ਹੂੰ ਹੂੰ, ਤੇ ਇਹਦਾ ਮੁੱਲ ਬਈ ਆਪਾਂ ਕਰਿਆ ਸੱਤ ਲੱਖ ਜਸਵਿੰਦਰ ਬਾਈ ਹਨਾ।
ਹਾਂਜੀ,
ਤੇ ਇੱਧਰ ਬਈ ਆਹ ਘੋੜੀ ਮਨਾਖੀ ਬਈ, ਹਾਂ ਇਹ ਕਿੰਨੀ ਹਾਈਟ ਆ ਬਈ ਇਹ ਘੋੜੀ ਦੀ?
ਆ ਮਨਾਖੀ ਹੈ ਜੀ, ਆ ਬਾਹਠ ਇੰਚ ਜੀ।
ਇਹ ਘੋੜੀ ਦੀ ਬਾਹਠ ਇੰਚ ਹਾਈਟ ਆ ਬਈ। ਤੇ ਸੂਈ ਆ ਪਹਿਲਾਂ ਬਈ?
ਹਾਂਜੀ ਹਾਂਜੀ,
ਕਿੰਨੇ ਸੂਏ ਸੂਪੀ ਵੱਡੇ ਭਾਈ?
ਆਪਣੇ ਕੋਲ ਇੱਕ ਸੂਈ ਸੂਈ ਹੈ ਜੀ।
ਇੱਕ ਸੂਆ ਸੂਪੀ।
ਹਾਂਜੀ, ਬੱਚੀ ਸੀਗੀ ਜੀ।
ਤੇ ਕੀ ਬੱਚਾ ਦਿੱਤਾ ਸੀ ਬਈ? ਬੱਚੀ ਦਿੱਤੀ ਸੀ।
ਹਾਂਜੀ,
ਹੂੰ, ਹੁਣ ਕਿਵੇਂ ਬਈ, ਖਾਲੀ ਆ ਕਿ ਗੱਭਣਾ?
ਹੁਣ ਜੀ ਇਹ ਡੇਢ ਦੋ ਮਹੀਨੇ ਹੋ ਗਏ ਜੀ, ਚੈੱਕ ਕਰਾਉਣੀ ਹੈ ਜੀ।
ਠੀਕ ਆ ਬਈ। ਘੋੜਾ ਦਿੱਤਾ ਹੋਇਆ ਬਈ?
ਦਿੱਤਾ ਹੋਇਆ ਜੀ।
ਕਿਹੜਾ ਘੋੜਾ ਦਿੱਤਾ ਜੀ?
ਹਾਂਜੀ, ਸਿਕੰਦਰ ਦਿੱਤਾ ਜੀ, ਆਪਣੇ ਆਪ ਸਾਡੇ ਆਪ ਦੇ ਕੋਲ ਹੀ ਹੈਗਾ ਜੀ।
ਠੀਕ ਆ ਬਈ, ਆਪਣੇ ਕੋਲ ਹੀ।
ਹਬੋਰ ਵਾਲੇ ਦਾ ਬੱਚਾ ਜੀ।
ਠੀਕ ਆ ਬਈ, ਨੁਕਰਾ ਬੱਚਾ।
ਹਾਂਜੀ,
ਹੂੰ, ਤੇ ਆਪਣੇ ਕੋਲ ਹੀ। ਹਾਈਟ ਕਿੰਨੀ ਹੈ ਬਈ ਉਹਦੀ ਬੱਚੇ ਦੀ?
ਪੈਂਹਠ ਇੰਚ ਜੀ।
ਪੈਂਹਠ ਇੰਚ, ਪੈਂਹਠ ਇੰਚ ਹਾਈਟ ਆ। ਸਿਕੰਦਰ ਘੋੜਾ ਦੋਸਤੋ ਦਿੱਤਾ ਹੋਇਆ, ਬਾਹਠ ਇੰਚ ਆ ਘੋੜੀ ਦੀ ਹਾਈਟ। ਇਹਦੀ ਲਾਈਨ ਵਗੈਰਾ ਪਤਾ ਜਸਵਿੰਦਰ ਬਾਈ ਕੋਈ?
ਨਹੀਂ ਜੀ।
ਲਾਈਨ ਲਾਈਨ ਨਹੀਂ ਕਨਫਰਮ ਹੈਗੀ ਹਨਾ। ਤੇ ਚਾਲ ਚੂਲ ਵਧੀਆ ਬਾਈ, ਸਵਾਰੀ ਕਰਾਉਂਦੀ ਹੈ ਪੂਰੀ ਵਧੀਆ?
ਹਾਂਜੀ ਹਾਂਜੀ, ਕੋਈ ਦਿੱਕਤ ਨਹੀਂ ਜੀ।
ਹੂੰ, ਤੇ ਠੀਕ ਹੈ ਬਾਈ। ਬਾਕੀ ਬਾਈ ਚੈੱਕ ਕਰਾਉਣ ਵਾਲੀ ਆ ਹਨਾ, ਨੇੜੇ ਹੀ ਆ, ਚੈੱਕ ਕਰਾ ਸਕਦੇ ਹੁਣ ਵੀ।
ਆਇਆ ਬਾਕੀ। ਹਾਂ ਹਾਂਜੀ, ਚੈੱਕ ਕਰਾ ਸਕਦੇ ਜੀ।
ਹੂੰ ਹੂੰ ਹੂੰ, ਕਿਉਂ ਬਾਈ? ਬਾਈ ਕਹਿੰਦਾ ਡੇਢ ਮਹੀਨੇ ਵਾਂਗੂ ਹੋ ਗਿਆ ਜੀ ਹਨਾ, ਜੇ ਹੀਟ ਕੱਢਣੀ ਹੁੰਦੀ ਕੱਢ ਲੈਂਦੀ ਜੀ।
ਡੇਢ ਮਹੀਨੇ ਵਾਂਗੂ ਹੋ ਗਏ ਪਹਿਲਾਂ ਕਹਿੰਦਾ ਡੇਢ ਮਹੀਨੇ ਬਾਅਦ, ਬਾਕੀ ਹੀਟ ਕੱਢ ਲੈਂਦੇ ਕਿ ਜਾਨਵਰਾਂ ਚ ਜੀ, ਕਿਹੜਾ ਕੋਈ ਇਕੱਲੀ ਹੁੰਦੀ ਆ, ਆਪਾਂ ਮੰਨ ਲੈਂਦੇ
ਹੂੰ ਹੂੰ, ਹਾਂ ਹਾਂ ਹਾਂ,
ਹਰਕਤ ਨਹੀਂ ਕੀਤੀ ਘੋੜੀ ਨੇ ਹਜੇ ਤੱਕ ਕੋਈ ਵੀ।
ਹੂੰ, ਕੱਢ ਲੈਂਦੀ ਬਾਈ ਜੇ ਘੋੜੀ ਸੌ ਪਰਸੈਂਟ ਗੱਭਣੀ ਹੋਊਗੀ।
ਨਾ ਬੱਚਾ।
ਤੇ ਬਾਕੀ ਬਾਈ ਚੈੱਕ ਵੀ ਕਰਾ ਸਕਦੇ ਹੋ ਹਨਾ ਤੁਸੀਂ।
ਹਾਂ, ਚੈੱਕ ਕਰਾ ਕੇ ਜੀ।
ਹੂੰ, ਤੇ ਇਹਦਾ ਫਿਰ ਬਾਈ ਮੁੱਲ ਭਾ ਕੀ ਕਰਾਂਗੇ?
ਇਹਦਾ ਛੇ ਲੱਖ ਰੁਪਈਆ ਜੀ।
ਇਹਦਾ ਛੇ ਲੱਖ ਰੁਪਏ ਮੁੱਲ ਕਰਦੇ ਆ ਬਾਈ।
ਹਾਂਜੀ,
ਤੇ ਬਾਈ ਘੋੜੀ ਤੁਸੀਂ ਦੇਖ ਸਕਦੇ ਹੋ ਦੋਸਤੋ, ਕੰਨਾਂ ਕੁੰਨਾਂ ਦੀ ਸੋਹਣੀ ਆ ਘੋੜੀ, ਸੁਨੱਖੀ ਆ, ਬੇਲ ਬਣਤਰ ਚੰਗੀ ਹੈਗੀ ਹਨਾ। ਲੈਂਥ ਬਾਈ ਇਹਦੀ ਵੀ ਬਹੁਤ ਆ।
ਤਾਂ ਇਹਦਾ ਕਹਿਣਾ ਲੈਂਥ ਵੀ ਨਹੀਂ ਉਹ ਤੇ ਤੁਰਦੀ ਕਰ, ਤਾਂ ਇਹਦਾ ਕਹਿਣਾ ਤੁਰਦੀ ਵੇਖਿਓ ਜੀ ਤੁਸੀਂ, ਬਹੁਤ ਚੰਗਾ ਤੁਰਦੀ ਹੈ ਜੀ,
ਹੂੰ ਹਾਂ ਵੀ ਪੇਟਲ ਘੋੜੀ ਆ ਦੋਸਤੋ। ਹੂੰ ਬਾਕੀ ਆ ਕਲਿੱਪਾਂ ਲਾਵਾਂਗੇ ਦੋਸਤੋ, ਤੁਸੀਂ ਚੈੱਕ ਕਰ ਹੀ ਸਕਦੇ ਹੋ ਕਲਿੱਪਾਂ 'ਚ ਹਨਾ, ਚਾਲ ਢਾਲ ਘੋੜੀ ਦੀ। ਤੇ ਬਾਕੀ ਬ- ਬਾਈ ਬੱਚਿਆਂ ਨੂੰ ਚੰਗੀ ਘੋੜੀ ਆ ਉਹ, ਜਿਹੜੀ ਪਹਿਲਾਂ ਆਪਾਂ ਚੰਬੀ ਦਿਖਾਈ ਉਹ ਵੀ ਬੱਚਿਆਂ ਨੂੰ ਬਾਈ ਸਿਰੇ ਦੀ ਘੋੜੀ ਸੀਗੀ ਹਨਾ, ਪੇਟਲ ਬਹੁਤ ਆ।
ਬਹੁਤ ਜ਼ਿਆਦਾ ਜੀ। ਬ ਇਹਦਾ ਕਹਿਣਾ ਬੱਚੇ ਆਏ ਨਾ ਜੀ, ਬੱਚੇ ਪਾਲਣ ਵਾਸਤੇ ਕਿਹਨੇ ਬੱਚਿਆਂ ਤੇ ਲਾਉਣਾ ਜਾਨਵਰ, ਉਹਨਾਂ ਲਈ ਬਹੁਤ ਚੰਗੀ ਹੈ ਜੀ।
ਹੂੰ ਹਾਂਜੀ ਹਾਂਜੀ।
ਕਿਉਂ ਪੇਟ ਹੀ ਬਹੁਤ ਡਬਲ ਰੱਖਣਾ, ਪੇਟ ਦਾ ਬੱਚਾ ਆਊਗਾ ਜੀ।
ਹੂੰ ਜੇ ਪੇਟ ਹੋਊਗਾ ਤਾਂ ਬੱਚਾ ਬਾਈ ਵੱਡਾ ਹੋਊਗਾ।
ਤਾਂ ਇਹਦਾ ਕਹਿਣਾ ਜੀ ਹੁਣ ਉਹ ਉਹਦੇ ਉਹਦਾ ਬੱਚਾ ਕਿਹੜਾ ਸੂਪੀ ਜੀ, ਢਿੱਡ ਥੱਲੇ ਲੰਘ ਨਹੀਂ ਸਕਦਾ ਜੀ, ਐਡਾ ਬੱਚਾ ਦਿੰਦੀ ਹੈ ਜੀ।
ਹਾਂ, ਉਹ ਜਿ- ਜਿੱਥੇ ਬੱਚੇ ਨੇ ਪਲਣਾ ਬਾਈ ਸਟਾਰਟਿੰਗ 'ਚ। ਹੂੰ ਹਾਂ, ਐਡਾ ਦੇਊਗੀ ਬਾਈ, ਸਹੀ ਗੱਲ ਆ ਬਾਈ। ਪਤਾ ਕੀ ਆ, ਉਹੀ ਗੱਲ ਆ, ਬੱਚੇ ਨੇ ਪੇਟ 'ਚ ਪਲਣਾ, ਜੇ ਉਹ- ਉੱਥੇ ਬਾਈ ਉਹਨੂੰ ਖੁੱਲੀ ਜਗ੍ਹਾ ਮਿਲੂਗੀ ਤਾਂ ਫੇਰ ਹੀ ਬੱਚਾ ਵੱਡਾ ਨਿਕਲੂ ਹਨਾ।
ਤਾਂ ਇਹਦਾ ਕਹਿਣਾ ਜੀ ਉਹੀ ਗੱਲ ਆ ਨਾ ਜੀ।
ਹੂੰ ਇੱਧਰ ਬਾਈ ਆਹ ਬਛੇਰਾ ਬਾਈ, ਇਹ ਕਿਹੜੇ ਘੋੜੇ ਦਾ ਬਾਈ?
ਆਹ ਬਸ਼ੀਰ ਆ ਜੀ,
ਇਹ ਰਾਂਝੇ ਦਾ ਜੀ।
ਆਹ ਰਾਂਝੇ ਦਾ ਜੀ।
ਇਹ ਰਾਂਝੇ ਦਾ ਬਾਈ ਹੈ, ਰਾਂਝੇ ਦਾ ਬੱਚਾ। ਤੇ ਕਿੰਨੇ ਟਾਈਮ ਦਾ ਵੱਡੇ ਭਾਈ ਇਹ?
ਇਹ ਚੌਦਾਂ ਕੁ ਮਹੀਨਿਆਂ ਦਾ ਬੱਚਾ ਹੋਊਗਾ ਜੀ।
ਚੌਦਾਂ ਮਹੀਨੇ ਦਾ ਜੀ।
ਹਾਂਜੀ
ਹੂੰ, ਮੈਂ ਹੀ ਦਵਾ ਕੇ ਲਿਆਇਆ ਸੀ ਇਹਨੂੰ ਬਾਈ ਦੇ ਸੁਨਾਮ ਕੰਨੀ।
ਠੀਕ ਠੀਕ ਆ ਬਾਈ, ਚੌਦਾਂ ਮਹੀਨੇ ਦਾ ਬੱਚਾ, ਬਾਲ ਭੌਰੀਆਂ ਦਾ ਓਕੇ ਬਾਈ ਜਮਾ।
ਹਾਂਜੀ, ਸਾਫ਼ ਹੈ ਜੀ।
ਸਾਫ ਆ ਜਮਾ।
ਹੂੰ ਚੌਦਾਂ ਮਹੀਨੇ ਉਮਰ ਆ ਹਲੇ। ਤੇ ਰਾਂਝੇ ਘੋੜੇ ਦਾ ਬਾਈ, ਰਾਂਝੇ ਦੀ ਹਾਈਟ ਹੂਈਟ ਕਿੰਨੀ ਕੁ ਸੀ ਬਾਈ ਉਹਦੀ?
ਹਾਈਟ ਦਾ ਜੀ ਚੌਂਹਠ ਪੈਂਹਠ ਦੇ ਤੱਕ ਤਾਂ ਹੋਊਗਾ।
ਹੂੰ ਠੀਕ ਹੈ ਜੀ। ਬਾਕੀ ਬਾਈ ਬੱਚਾ ਕੰਨਾਂ ਕੁੰਨਾਂ ਦਾ ਬਹੁਤ ਸ਼ੌਕੀਨ ਆ ਹਨਾ, ਤੇ ਤਿਆਰ ਵੀ ਪੂਰਾ, ਰਾਜੀ ਪੂਰਾ, ਐ ਨਹੀਂ ਹੈਗਾ ਵੀ ਲਿਸੜ ਫਿਸੜ ਆ ਹਨਾ, ਤੇ ਪੂਰਾ ਤਿਆਰ ਪੂਰਾ ਦੋਸਤੋ।
ਹਾਂਜੀ ਹਾਂਜੀ। ਨਹੀਂ ਨਹੀਂ, ਤਿਆਰ ਆ ਜੀ ਬੱਚਾ। ਹਾਂਜੀ ਹਾਂਜੀ।
ਇਹਦਾ ਫਿਰ ਬਾਈ ਆਪਣਾ ਮਾਂ ਵਾਲਾ ਪਾਸਾ ਕੋਈ ਹੈ ਪਤਾ ਆਪਾਂ ਨੂੰ?
ਮਾਂ ਜੀ ਨੁਕਰੀ ਸੀਗੀ।
ਮਾਂ ਨੁਕਰੀ ਸੀ ਬਾਈ,
ਹਾਂ, ਬੋਰ ਲੈਣ ਦੀ ਸੀਗੀ ਜੀ।
ਮਾਂ ਨੂਰੀ ਹੋਰ ਲੈ।
ਮਾਂ ਹਬੋਰ ਲੈਣ ਦੀ ਨੁਕਰੀ ਘੋੜੀ ਸੀ ਬਾਈ ਹੈ, ਤੇ ਪਿਓ ਇਹਦਾ ਰਾਂਝਾ ਆ ਗਿਆ।
ਹਾਂ ਹਾਂ ਹਾਂ। ਹਾਂਜੀ ਹਾਂਜੀ।
ਹੂੰ ਭੌਰੀਆਂ ਭੂਰੀਆਂ ਕੰਨੀਆਂ ਓਕੇ ਰਿਪੋਰਟ ਆ, ਜਮਾ ਸਾਫ ਆ।
ਸਾਫ ਆ ਜੀ ਜਮਾਂ ਬਿਲਕੁਲ, ਦੇ ਮਨ ਲੱਗਿਆ ਜੀ ਬੱਚੇ ਦੇ।
ਠੀਕ ਆ ਬਾਈ, ਦੇਮਣ ਹੈਗੀ ਆ।
ਹਾਂਜੀ।
ਹੂੰ ਤੇ ਇਹਦਾ ਫਿਰ ਬਾਈ ਜਸਵਿੰਦਰ ਬਾਈ ਮੁੱਲ ਕੀ ਕਰਦੇ ਆ?
ਇਹਦਾ ਜੀ ਢਾਈ ਲੱਖ ਰੁਪਏ ਜੀ।
ਇਹਦਾ ਢਾਈ ਲੱਖ ਰੁਪਇਆ ਕਰਦੇ,
ਹਾਂਜੀ।
ਹਾਂਜੀ
ਢਾਈ ਲੱਖ ਰੁਪਏ ਚ ਮੰਨ ਕੇ ਚੱਲੋ।
ਹਾਂ ਜੀ, ਕਰ ਦਾਂਗੇ ਯਾਰ, ਕੋਈ ਗੱਲ ਨਹੀਂ, ਡਿਸਕਾਊਂਟ ਕਰ ਦਾਂਗੇ ਜੇ ਬੰਦਾ ਕੋਈ ਆਊਗਾ ਚੱਲ ਕੇ, ਉਸ ਹਿਸਾਬ ਨਾਲ ਡਿਸਕਾਊਂਟ ਹੋ ਜੂ।
ਹੂੰ ਮਾਣ ਤਾਣ ਹੋ ਜਾਊਗਾ। ਠੀਕ ਹੈ ਬਾਈ। ਹੂੰ ਮਾਣ ਤਾਣ ਕਰ ਦੋਗੇ।
ਹਾਂਜੀ ਹਾਂ।
ਇਹ ਆਪਣੇ ਹੋ ਗਏ ਬਈ ਜਾਨਵਰ ਸੇਲ ਵਾਲੇ ਚਾਰ
ਹਾਂਜੀ।
ਹਾਂਜੀ
ਹਨਾ, ਚਾਰ ਹੀ ਵੇਚਣੇ ਆ ਬਾਈ ਬਸ।
ਚਾਰ ਵੇਚਣੇ ਜੀ, ਹਾਂ।
ਹਾਂਜੀ, ਚਾਰ ਹੀ ਵਿੱਚ
ਹੂੰ ਦੂਜੇ ਬਾਈ ਫਿਰ ਉਧਰ ਜਿਹੜੇ ਆਪਣੇ ਘਰੇ, ਉਹ ਘਰੇ ਰੱਖੇ ਹੋਏ ਨੇ।
ਉਹ ਰੱਖਣੇ ਜੀ, ਤਾਂ ਊਂ ਝਲਕ ਲੈ ਸਕਦੇ ਆਪਾਂ, ਊਂ ਰੱਖ ਲਾਂਗੇ ਕੁੜੀ ਉਹ।
ਹੂੰ ਠੀਕ ਹੈ ਜੀ।
ਇੱਕ ਬਾਹਰ ਹੋਰ ਤਾਂ ਨਹੀਂ ਆਪਣੇ ਬਾਹਰ?
ਨਹੀਂ ਬਾਹਰ ਬਾਹਰ ਹੈ ਨਹੀਂ
ਹੂੰ ਤੇ ਉਹੀ ਗੱਲ ਵੀ ਦੋਸਤੋ, ਵੈਰਾਈਟੀਆਂ ਸਾਰੀਆਂ ਹੋ ਗਈਆਂ।
ਬਸ ਠੀਕ ਹੈ।
ਚੰਬੀ ਘੋੜੀ ਆ ਗਈ ਜਿਹੜੀ ਗੱਭਣ ਆ, ਅੱਠ ਮਹੀਨੇ ਦੀ ਗੱਭਣ ਆ, ਸੂਣ ਦੇ ਜਮਾ ਨੇੜੇ ਆ ਹੈਂ।
ਹੁਣ।
ਦੂਜੀ ਘੋੜੀ ਇੱਧਰ ਆ, ਇਹ ਵੀ ਸੌ ਪਰਸੈਂਟ ਗੱਭਣ ਰਹਿ ਸਕਦੀ ਹੈ। ਕਿਉਂ ਵਾਲੇ ਬਾਈ ਕਹਿੰਦੇ ਵੀ ਚੈੱਕ ਪਾਸ ਨਹੀਂ ਕਰਾਈ। ਤੁਸੀਂ ਇੱਕ ਬੰ- ਬਾਈਆਂ ਦੀ ਸੱਚਾਈ ਵੀ ਦੇਖੋ ਵੀ ਬੰਦੇ ਸਾਫ਼ ਸੁਥਰੇ ਸੱਚੇ ਸੁੱਚੇ ਬੰਦੇ ਆ ਹਨਾ। ਜੇ ਕੋਈ ਮੰਨ ਕੇ ਚਲੋ ਬੇਸ਼ੱਕ ਬਾਈਆਂ ਨੇ ਨਹੀਂ ਚੈੱਕ ਕਰਾਈ, ਕਿਉਂ ਅਹ ਡੇਢ ਮਹੀਨਾ ਦ- ਹੋ ਗਿਆ, ਹੋਰ ਬੰਦਾ ਹੁੰਦਾ ਕਹਿੰਦਾ ਵੀ ਚੈੱਕ ਪਾਸ ਆ ਹਨਾ।
ਨਹੀਂ, ਉਹ ਤਾਂ ਆਪਾਂ ਚੈੱਕ ਪਾਸ ਤੇ ਜਦੋਂ ਕਿਸੇ ਦਾ ਸੌਦਾ ਹੋਊਗਾ, ਚੈੱਕ ਪਾਸ ਤੇ ਗੱਲ ਕਰਾਂਗੇ,
ਹਾਂ ਤੇ ਬਾ- ਬਾਈ ਨੇ ਕਿਹਾ ਵੀ ਹਲੇ ਵੀ ਬਾਈ ਚੈੱਕ ਪਾਸ ਕਰਾਈ ਨਹੀਂ, ਪਰ ਘੋੜਾ ਦਿੱਤਾ ਹੋਇਆ।
ਕਰਵਾ ਦਾਂਗੇ।
ਤੇ ਹਾਂ ਹੂੰ
ਤਾਂ ਕਹਿਣਾ ਚੈੱਕ ਸੌਦਾ ਕਰਾਂਗੇ ਜੀ, ਉਹਨੂੰ ਗੱਲ ਕਰਕੇ ਹੋ ਜੂ ਜੀ।
ਅਗਲੇ ਨਾਲ ਗੱਲ ਹੋ ਜੂ ਵਿੱਚ।
ਹਾਂ
ਜੇ ਖਾਲੀ ਹੋਈ ਸਾਡੀ ਹੈ, ਗੱਭਣ ਹੋਈ ਅਗਲੇ ਦੀ ਹੈ।
ਖਾਲੀ ਸਾਡੀ ਆ ਵੀ ਗੱਭਣ ਹੋਈ ਤੇਰੀ ਆ।
ਹਾਂ ਬਾਈ।
ਵੀ ਵੀ ਸੱਚੇ ਸੁੱਚੇ ਬੰਦੇ ਨੇ ਦੋਸਤੋ। ਤੇ ਉਧਰ ਬਸ਼ੇਰੀ ਜਿਹੜੀ ਆਪਣੀ ਬਤਾਬ ਘੋੜੇ ਦੀ ਆ, ਧਾਲੀਵਾਲ ਵਾਲੇ ਦੀ, ਘੋੜਾ ਸੱਤਰ ਇੰਚ, ਉਹ ਬੱਚੀ ਨੇ ਵੀ ਹਾਈਟ ਸਿਰੇ ਹੀ ਲੈ ਕੇ ਜਾਣੀ ਆ। ਬਹੁਤ ਚੰਗੀ ਬੱਚੀ ਬਣਨੀ ਆ, ਕੰਨ ਪੂਰਾ ਕੁੰਡੀਦਾਰ ਆ, ਸੁਨੱਖੀ ਬੱਚੀ ਆ ਹਨਾ। ਉਹਦਾ ਮਾਣਾ ਤੁਹਾਡਾ ਉਹ ਵੀ ਲੈ ਸਕਦੇ ਹੋ। ਕਿਉਂ ਸਾਰੀਆਂ ਆਈਟਮਾਂ ਆ ਗਈਆਂ, ਬਸ਼ੇਰਾ ਵੀ ਆ ਗਿਆ। ਜੇ ਕਿਸੇ ਭਰਾ ਦਾ ਬਸ਼ੇਰੇ ਦਾ ਮਾਣਾ, ਉਹ ਬਸ਼ੇਰਾ ਵੀ ਲੈ ਸਕਦਾ, ਬਸ਼ੇਰਾ ਰਾਂਝੇ ਘੋੜੇ ਦਾ। ਤੇ ਮਾਂ ਇਹਦੀ ਸੀਗੀ ਬਈ ਆਪਣੀ ਹੋਰ ਲੈਣ ਦੀ ਨਾ।
ਹੋਰ ਲੈਣ ਦੇ ਜੀ।
ਹਾਂ, ਤੇ ਸਾਰੇ ਜਾਨਵਰ ਆਪਾਂ ਤੁਹਾਨੂੰ ਦਿਖਾਤੇ ਚਾਰੇ। ਕੋਈ ਵੀ ਤੁਹਾਨੂੰ ਫਿੱਟ ਆਉਂਦਾ ਜਾਨਵਰ ਚੰਗਾ ਲੱਗਦਾ ਤਾਂ ਆਪਣਾ ਬਾਈ ਜਸਵਿੰਦਰ, ਤੁਸੀਂ ਬਾਈ ਦਾ ਨੰਬਰ ਤੁਹਾਨੂੰ ਮੈਂ ਦੇਤਾ, ਘੰਟੀ ਮਾਰ ਲਿਓ ਤੇ ਸੌਦਾ ਡਨ ਕਰ ਲਿਓ। ਜਸਵਿੰਦਰ ਬਾਈ, ਹੋਰ ਤਾਂ ਫਿਰ ਉਹਨਾਂ ਚੋਂ ਤਾਂ ਹੈ ਹੀ ਨਹੀਂ ਕੋਈ ਵੇਚਣ ਵਾਲਾ।
ਨਹੀਂ ਨਹੀਂ
ਹੂੰ, ਤੇ ਇਹ ਜਾਨਵਰ ਨੇ ਦੋਸਤੋ। ਬਾਕੀ ਜਸਵਿੰਦਰ ਬਾਈ, ਸ਼ੌਂਕ ਕਿੰਨਾ ਕੁ ਟਾਈਮ ਹੋ ਗਿਆ ਜਾਨਵਰ ਰੱਖਦਿਆਂ ਨੂੰ ਤੁਹਾਨੂੰ?
ਜੀ। ਪਹਿਲਾਂ ਪੁਰਾਣੇ ਘਰੇ ਵੀ ਸੀਗੇ ਜੀ, ਵਿੱਚ ਛੱਡ ਤੇ ਫੇਰ ਲਿਆਏ ਜੀ।
ਹੂੰ, ਅੱਛਾ ਬਾਈ, ਚੱਲੀ ਜਾਂਦਾ ਸ਼ੌਂਕ ਪੁਰਾਣਾ ਹੀ ਆ ਬਾਈ, ਖਾਨਦਾਨੀ ਆ। ਹੂੰ ਹੂੰ
ਹਾਂਜੀ, ਤਾਂ ਉਹਦੇ ਪੁਰਾਣੇ ਘਰੇ ਜਗ੍ਹਾ ਦੀ ਦਿੱਕਤ ਹੋ ਗਈ ਸੀਗੀ ਜੀ, ਫਿਰ ਫੇਰ ਛੱਡ ਤੇ ਵਿੱਚ ਦੀ ਫੇਰ ਲਿਆਏ ਜੀ, ਫੇਰ ਛੱਡ ਤੇ ਜੀ, ਹੁਣ ਫੇਰ ਮਾਲਕ ਦੀ ਕਿਰਪਾ ਹੋ ਗਈ ਜੀ।
ਹੂੰ ਹਾਂਜੀ ਬਾਈ। ਹੂੰ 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 ਚੱਲੀ ਜਾਂਦਾ ਬਾਈ,
ਕਿਹੜਾ ਕੇਰਾ ਇੱਕ ਵਾਰੀ ਲਿਆ ਜੀ, ਉਹ ਹਟਦਾ ਤਾਂ ਹੈ ਨਹੀਂ ਜੀ।
ਹਾਂ, ਫੋਨ ਤੇ ਬਹਿੰਦਾ ਭੈਣ ਦੇ ਯਾਰ।
ਹਟਦਾ ਤਾਂ ਹੈ ਨਹੀਂ ਬਾਈ, ਸਹੀ ਗੱਲ ਆ।
ਮੈਂ ਤਾਂ ਕਹਿਣਾ
ਹੂੰ, ਸਹੀ ਗੱਲ ਆ ਬਾਈ, ਇੱਕ ਇਸ਼ਕ ਹੋ ਜਾਂਦਾ ਇਹਨਾਂ ਨਾਲ ਵੀ ਹਨਾ।
ਮੈਂ ਤਾਂ ਕਹਿਣਾ ਕਿਹੜਾ ਕੇਰਾ ਇੱਕ ਵਾਰੀ ਲਿਆ, ਉਹ ਬੰਦਾ ਹਟਦਾ ਤਾਂ ਹੈ ਨਹੀਂ ਗਾ, ਆਪਣਾ ਦੀ ਕੁਛ ਹੀ ਆ।
ਹੂੰ,
ਵੇਚ ਦੂਆ ਸਾਲ, ਵੇਚ ਦੂ ਦੋ ਸਾਲ, ਵੇਚ ਦੂਆ ਤੀਜੇ ਕੁ ਸਾਲ ਫਿਰ।
ਫੇਰ ਕੀੜਾ ਉੱਠ ਖੜਦਾ ਬਾਈ ਹਨਾ, ਫੇਰ ਬੰਦਾ ਕਹਿੰਦਾ ਵੀ ਯਾਰ ਲੈ ਅੱਗੇ ਯਾਰ।
ਹਾਂਜੀ।
ਤੇ ਭਾਈ ਜਾਨਵਰ ਤੁਹਾਨੂੰ ਮੈਂ ਦੁਬਾਰੇ ਕਹਿਣਾ, ਘੰਟੀ ਮਾਰ ਲਿਓ, ਸਾਰੇ ਜਾਨਵਰ ਚੰਗੇ ਆ, ਜਿੰਨੀ ਗੱਲ ਕਹਿਤੀ ਤੁਹਾਨੂੰ ਉਨੀ ਮਿਲੂਗੀ ਹਨਾ। ਤੇ ਬਾਕੀ ਵੀਡੀਓ ਸ਼ੇਅਰ ਮਾਰ ਦਿਓ ਦੋਸਤੋ ਸਾਰੇ ਭਰਾਵਾਂ 'ਚ, ਆਪਣੇ ਘੋੜਿਆਂ ਵਾਲਿਆਂ 'ਚ।
ਨੰਬਰ ਇਹਨਾਂ ਸਕਰੀਨ ਤੇ ਲਾ ਦਾਂਗੇ।
ਹਾਂਜੀ, ਨੰਬਰ ਬਾਈ ਦਾ ਆਪਾਂ ਤੁਹਾਨੂੰ ਸਕਰੀਨ ਤੇ ਲਾਤਾ, ਘੰਟੀ ਮਾਰ ਲਿਓ, ਕਿਸੇ ਕੋਈ ਵੀ ਜਾਨਵਰ ਤੁਹਾਨੂੰ ਫਿੱਟ ਆਉਂਦਾ ਹਨਾ। ਤੇ ਬਾਕੀ ਮਾਨਤਾਨ ਬਾਈ ਜ਼ਰੂਰ ਕਰ ਦੇਣਗੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਵੀਡੀਓ ਦੋਸਤੋ ਪਾ ਦਿਓ ਗਰੁੱਪਾਂ ਗਰੁੱਪਾਂ 'ਚ, ਸਾਰੇ ਵੀਰਾਂ ਨਾਲ ਸਾਂਝੀ ਕਰਿਓ। ਧੰਨਵਾਦ ਤੁਹਾਡਾ ਸਾਰੇ ਭਰਾਵਾਂ ਦਾ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਵੀ ਬਾਈ, ਬਹੁਤ ਬਹੁਤ ਧੰਨਵਾਦ।
ਬਹੁਤ।